ਹੈਲੋ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਇੱਥੇ ਹੈਗਾ ਆਪਣਾ ਸਵੇਰ ਸਵੇਰ ਦਾ ਟਾਈਮ, ਮਤਲਬ ਨੌ ਦਾ ਟਾਈਮ ਹੋਣਾ ਵਾ। ਤੇ ਆਪਣਾ ਜਿਹੜਾ ਕੰਮ ਧੰਦਾ ਹੋ ਗਿਆ ਸੀ ਤੇ ਇੱਥੇ ਮੈਂ ਚੱਲੀ ਸੀ ਮੰਮੀ ਘਰ ਤੇ ਮੈਂ ਇੱਕ ਬੈਗ ਕੱਢ ਲਿਆ ਇਹ ਵਾਲਾ। ਤੇ ਚੱਲੀ ਮਤਲਬ ਮੈਂ ਸਵੇਰੇ ਜਾਣਾ, ਸ਼ਾਮ ਨੂੰ ਜਿਹੜਾ ਉਹ ਆ ਜਾਣਾ ਵਾ, ਇਸ ਕਰਕੇ ਮੈਂ ਇਹ ਵਾਲਾ ਬੈਗ ਲੈ ਕੇ ਜਾਣ ਲੱਗੀ। ਮੈਂ ਪਹਿਲੀ ਵਾਰੀ ਲੈ ਕੇ ਜਾਣ ਲੱਗੀ। ਮਤਲਬ ਇਹ ਬੈਗ ਨਾ ਤੁਸੀਂ ਪਾ ਲਓ ਤੇ ਇਹ ਇਹਦੇ ਵਿੱਚ ਕਿੰਨੇ ਹੀ ਮਤਲਬ ਕੱਪੜੇ ਪੈ ਜਾਂਦੇ ਆ, ਦੋ ਚਾਰ ਸੂਟ ਬੱਚੇ ਦੇ ਪੈ ਜਾਂਦੇ ਆ, ਬੱਚੇ ਦੇ ਡਾਈਪਰ ਵਗੈਰਾ ਪੈ ਜਾਂਦਾ ਵਾ, ਹੋਰ ਵੀ ਜਿਹੜਾ ਸਮਾਨ ਵਗੈਰਾ ਹੋਏ ਨਾ ਬੱਚੇ ਦਾ ਇਹ ਪੈ ਜਾਂਦਾ ਵਾ। ਇਸੇ ਕਰਕੇ ਲਿਆ ਸੀ ਇਹ ਵਾਲਾ ਤੇ ਇਹਦੇ ਵਿੱਚ ਕਾਫੀ ਜ਼ਿਆਦਾ ਸਮਾਨ ਆ ਜਾਂਦਾ ਵਾ। ਇਹ ਸੂਟ ਵੀ ਮੈਂ ਪਹਿਲੇ ਦਿਨ ਪਾਇਆ ਵਾ, ਦੱਸਿਓ ਸਾਰੇ ਜਣੇ ਕਿੱਦਾਂ ਦਾ ਲੱਗਦਾ ਹਨਾ। ਇਹ ਔਨਲਾਈਨ ਜਿਹੜਾ ਲਿਆ ਸੀ ਮੈਂ, ਫਲਿੱਪਕਾਰਟ ਨਹੀਂ, ਐਮਾਜੋਨ ਤੋਂ ਲਿਆ ਸੀ ਤੇ ਬੜਾ ਸਸਤਾ ਮਿਲ ਗਿਆ ਸੀ। ਇਹ ਆ ਕਿ ਸਵਾਈ ਦੇਣ ਨਾਲੋਂ ਬੈਟਰ ਆ ਕਿ ਮਤਲਬ ਇੱਦਾਂ ਹੀ ਲਿਆ ਜਾਵੇ ਤੇ ਸੀਤਾ ਸਵਾਇਆ ਵੀ ਸਾਨੂੰ ਮਿਲ ਜਾਂਦਾ ਉਹ ਵੀ ਘਰੇ। ਲਓ ਜੀ, ਆਪਾਂ ਪਹੁੰਚ ਚੁੱਕੇ ਮੰਮੀ ਦੇ ਘਰ ਤੇ ਆਇਆ ਅੱਧਾ ਘੰਟਾ ਪੌਣਾ ਘੰਟਾ ਹੋ ਗਿਆ ਵਾ। ਤੇ ਅੰਦਰ ਥੋੜਾ ਜਿਹਾ ਹਨੇਰਾ ਸੀ ਤਾਂ ਕਰਕੇ ਮੈਂ ਵੀਡੀਓ ਨਹੀਂ ਬਣਾਈ। ਏਸੀ ਚਲਾ ਲਿਆ ਵਾ ਤੇ ਗਰਮੀ ਬਹੁਤ ਜ਼ਿਆਦਾ ਵਾ ਅੱਜ। ਆ ਵੇਖੋ ਧੁੱਪ, ਧੁੱਪ ਵੇਖੋ, ਇੱਕ ਦਿਨ ਧੁੱਪ ਨਿਕਲ ਆਉਂਦੀ ਹੈ ਤੇ ਇੱਕ ਦਿਨ ਬਾਰਿਸ਼ ਹੋਣ ਲੱਗ ਪੈਂਦੀ ਆ ਤੇ ਹੁਮਸ ਬਹੁਤ ਜ਼ਿਆਦਾ, ਹੁਮਸ ਜੀ ਆ ਤਦ ਕਰਕੇ। ਤੇ ਮੈਂ ਬਲੈਕ ਸੂਟ ਪਾਇਆ ਵਾ, ਪਰ ਬਲੈਕ ਇਹ ਕੰਫਰਟੇਬਲ ਜਿਹਾ ਬੜਾ ਵਾ, ਰਿਓਨ ਜਿਹਾ ਕਾਟਨ ਵਾ ਤੇ ਇੰਨੀ ਜ਼ਿਆਦਾ ਗਰਮੀ ਵੀ ਨਹੀਂ ਲੱਗਦੀ, ਬਟ ਬਲੈਕ ਨਾ ਵੇਖ ਵੇਖ ਕੇ ਥੋੜ੍ਹੀ ਜਿਹੀ ਗਰਮੀ ਲੱਗਦੀ ਹੈ। ਤੇ makeup ਕੁਛ ਵੀ ਨਹੀਂ ਕੀਤਾ, ਇੱਕ ਲਿਪਸਟਿਕ ਲਾਈ, ਹੋਰ ਕੁਛ ਵੀ ਨਹੀਂ ਕੀਤਾ। ਉਹ ਵੇਖੋ ਨਮਿਸ਼ ਬੈਠਾ, ਉਹਨੇ ਏਸੀ ਚਲਾ ਲਿਆ ਹੁੰਦਾ ਕਿਉਂਕਿ ਸਾਡੇ ਘਰ ਜਿਹੜਾ ਏਸੀ ਚੱਲਦਾ ਰਹਿੰਦਾ ਨਾ, ਤਦ ਉਹਨੂੰ ਗਰਮੀ ਬੜੀ ਲੱਗਦੀ ਪਈ ਆ। ਮੈਂ ਇੱਥੇ ਬੈਠੀ ਆ ਤੇ ਉਹ ਉਹ ਵੇਖੋ ਬੈਠਾ ਸਾਹਮਣੇ। ਲਓ ਜੀ, ਇੱਥੇ ਮੰਮੀ ਘਰ ਆ ਗਏ ਆਪਾਂ ਤੇ ਮੈਂ ਸਵੇਰੇ ਨਾ ਨਾਸ਼ਤਾ ਨਹੀਂ ਕਰਕੇ ਆਈ ਤੇ ਮੈਂ ਚੱਲ ਨਾ ਮੰਮੀ ਘਰ ਜਾ ਕੇ ਕਰੂੰਗੀ। ਤੇ ਮੰਮੀ ਬਣਾਉਣ ਲੱਗ ਗਏ ਨਾਸ਼ਤਾ ਤੇ ਮੈਂ ਨਾਲ ਹੀ ਨਮਿਸ਼ ਨੂੰ ਖਵਾ ਤਾ, ਨਾਲ ਹੀ ਆਪ। ਤੇ ਇੱਕ ਕਮਰੇ 'ਚ ਏਸੀ ਲੱਗਾ ਹੋਇਆ ਵਾ ਤੇ ਉੱਥੇ ਸਾਰੇ ਜਣੇ ਬਹਿ ਜਾਂਦੇ ਆ ਤੇ ਮੈਂ ਇੱਥੇ ਥੱਲੇ ਜਿਹੜੀ ਚਟਾਈ ਵਗੈਰਾ ਵਿਛਾ ਲਈ ਸੀ ਤੇ ਮੈਂ ਆਪਾਂ ਉੱਥੇ ਬੈਠ ਗਏ। ਮੰਮੀ ਵੀ ਆ ਗਏ, ਫਿਰ ਆਪਾਂ ਸਾਰੇ ਜਣੇ ਉੱਥੇ ਬੈਠ ਗਏ ਹਨਾ। ਸਾਡੀ ਸ਼ੁਰੂ ਤੋਂ ਆਦਤ ਆ ਕਿ ਆਪਾਂ ਇੱਦਾਂ ਹੀ ਬੈਠਦੇ ਹਾਂ ਨਾ। ਪਹਿਲਾਂ ਇਹ ਹੁੰਦਾ ਕਿ ਇੱਕ ਕਮਰੇ 'ਚ ਏਸੀ ਲੱਗਾ ਹੁੰਦਾ ਤੇ ਸਾਰਾ ਹੀ ਮਤਲਬ ਟੱਬਰ ਉਹਦੇ ਵਿੱਚ ਹੀ ਬਹਿੰਦਾ ਹੁੰਦਾ ਸੀ ਹੈ ਨਾ, ਰਲ ਮਿਲ ਕੇ ਬਹਿੰਦੇ ਹੁੰਦੇ ਸੀ ਹੈ ਨਾ। ਤੇ ਹੁਣ ਤਾਂ ਚਲੋ ਇਕੱਲੇ ਇਕੱਲੇ ਕਮਰੇ 'ਚ ਏਸੀ ਹੋ ਗਿਆ ਵਾ, ਹੁਣ ਮਤਲਬ ਇੰਨਾ ਨਹੀਂ ਹੁੰਦਾ ਹੈਗਾ ਤੇ ਅਲੱਗ ਅਲੱਗ ਕਮਰੇ 'ਚ ਹੁਣ ਤਾਂ ਏਸੀ ਹੋ ਗਿਆ ਵਾ, ਨਹੀਂ ਤਾਂ ਸਾਰੇ ਮਤਲਬ ਇੱਕੋ ਕਮਰੇ 'ਚ ਹੀ ਸੌਂਦੇ ਹੁੰਦੇ ਸੀ ਤੇ ਇੱਕ ਹੀ ਕਮਰੇ 'ਚ ਏਸੀ ਲੱਗਾ ਹੋਣਾ ਬਸ। ਤੇ ਇੱਥੇ ਆਪਾਂ ਖਾ ਲਈ ਸੀ ਰੋਟੀ। ਲਓ ਜੀ, ਇੱਥੇ ਮੈਂ ਲੱਗੀ ਚਾਹ ਬਣਾਉਣ। ਮੈਂ ਕਿਹਾ ਚਾਹ ਮੈਂ ਆਪੇ ਬਣਾਉਣੀ ਆ ਨਾ, ਮੈਨੂੰ ਕਿਸੇ ਦੇ ਹੱਥ ਦੀ ਚੰਗੀ ਵੀ ਨਹੀਂ ਲੱਗਦੀ ਤੇ ਘਰ ਵੀ ਮੈਂ ਖੁਦ ਹੀ ਬਣਾਉਣੀ ਆ, ਇੱਥੇ ਵੀ।
ਰੱਖ ਲੈਂਦੇ ਚਾਹ। ਬੱਦਲ ਬੱਦਲ ਜਿਹਾ ਹੋਣ ਲੱਗ ਪਿਆ। ਅੱਜ ਬਾਰਿਸ਼ ਫੇਰ ਲਿਖੀ ਹੋਈ ਹੈ, ਬਹੁਤ ਜ਼ਿਆਦਾ ਬਾਰਿਸ਼। ਬੱਦਲ ਹੁਣੇ ਹੋਣ ਲੱਗ ਗਿਆ, ਧੁੱਪ ਗਾਇਬ ਹੋ ਗਈ ਆ। ਅੱਜ ਦਾ ਦਿਨ ਸਿਰਫ ਚੰਗਾ ਨਿਕਲਿਆ ਵਾ, ਫੇਰ ਮੈਨੂੰ ਲੱਗਦਾ ਉਹ ਹਾਲ ਹੋ ਜਾਣਾ। ਧੁੱਪ ਗਾਇਬ ਹੋ ਗਈ ਆ ਤੇ ਠੰਡਾ ਠੰਡਾ ਜਿਹਾ ਹੋ ਗਿਆ ਵਾ। ਮੈਂ ਕਿਹਾ ਚੱਲ ਚਾਹ ਬਣਾ ਲੈਂਦੇ ਆ, ਫਿਰ ਵੇਖਦੇ ਆ। ਘਰ ਚਲ ਜਾਣਾ ਵਾ ਸ਼ਾਮ ਨੂੰ। ਤੇ ਬੱਦਲ ਹੋ ਗਿਆ। ਮੇਰਾ ਬੇਟਾ ਸੁੱਤਾ ਹੀ ਨਹੀਂ ਹੈਗਾ। ਘਰ ਥੋੜਾ ਬਹੁਤਾ ਸੌ ਜਾਂਦਾ ਵਾ ਹਨਾ, ਤੇ ਇੱਥੇ ਬਿਲਕੁਲ ਹੀ ਨਹੀਂ ਸੁੱਤਾ ਹੈ, ਖੇਡਣ ਡਿਆ। ਬਾਲ ਜਿੰਨੇ ਮਰਜ਼ੀ ਸੈੱਟ ਕਰ ਲਾਂ, ਇਹ ਨਹੀਂ ਸੈੱਟ ਰਹਿੰਦੇ ਹੁਣ। ਪਹਿਲਾਂ ਸੈੱਟ ਹੀ, ਹੁਣ ਬਸ ਬਾਲਾਂ ਦੀ ਐਸੀ ਕੀ ਤੈਸੀ ਹੋ ਗਈ। ਇਹ ਸੂਟ ਮੈਂ ਪਾਇਆ ਤਾਂ ਹੈਗਾ, ਬਟ ਬਹੁਤ ਜ਼ਿਆਦਾ ਕੰਫਰਟੇਬਲ ਆ, ਬਹੁਤ ਕੰਫਰਟੇਬਲ ਆ। ਐਲ ਸਾਈਜ਼ ਮੰਗਾਇਆ, ਮੈਨੂੰ ਫਿੱਟ ਆਇਆ ਪੂਰਾ। ਮਤਲਬ ਗਰਮੀਆਂ 'ਚ ਇਹ ਹੁੰਦਾ ਨਾ ਕਿ ਮਤਲਬ ਥੋੜਾ ਖੁੱਲਾ ਪਾਓ ਸੂਟ ਹਨਾ, ਜ਼ਿਆਦਾ ਟਾਈਟ ਨਹੀਂ ਪਾਏ ਜਾਂਦੇ ਹੈਗੇ, ਤੇ ਵਧੀਆ ਲੱਗਣ ਡਿਆ ਵੈਸੇ, ਕੰਫਰਟੇਬਲ ਜਿਹਾ। ਚਾਹ ਬਣਾਉਂਦੇ ਆ, ਚਾਹ ਲੈ ਜਾਂਦੇ ਆ ਅੰਦਰ ਤੇ ਫਿਰ ਵੇਖਦੇ ਆ ਨਾ, ਘਰ ਚੱਲਦੇ ਆ। ਤੇ ਲਓ ਜੀ, ਇੱਥੇ ਡੈਡੀ ਨੇ ਸਮਾਨ ਲੈ ਆਂਦਾ ਸੀ, ਮਤਲਬ ਫਰੂਟ ਵਗੈਰਾ ਲੈ ਆਂਦਾ ਸੀ, ਜਾਂ ਨਮਿਸ਼ ਨੇ ਜੋ ਵੀ ਮੰਗਿਆ ਹਨਾ, ਉਹਨੂੰ ਲੈ ਕੇ ਦੇ ਦਿੱਤਾ ਸੀ। ਤੇ ਇੱਥੇ ਲੱਗੀ ਮੈਂ ਫਰੂਟ ਕੱਟਣ, ਮੈਂ ਕਿਹਾ ਚੱਲ ਫਰੂਟ ਵੀ ਖਾ ਲੈਂਦੇ ਹਨਾ। ਤੇ ਇਹ ਨਮਿਸ਼ ਨੂੰ ਲਿਆ ਕੇ ਦਿੱਤੀ ਆ, ਨਮਿਸ਼ ਦੀ ਹੋ ਗਈ ਸ਼ੈਤਾਨੀ ਸ਼ੁਰੂ ਹਨਾ ਇੱਦਾਂ ਹੀ। ਚਲੋ ਜੀ, ਆਪਾਂ ਘਰ ਆ ਗਏ ਫਿਰ ਆਪਣੇ ਤੇ ਸਹੁਰੇ ਘਰ ਆ ਗਏ। ਆਪਣਾ ਘਰ ਜੀ ਆਪਣਾ ਹੁੰਦਾ ਨਾ, ਜਿੱਥੇ ਮਰਜ਼ੀ ਚੱਲ ਜਾਓ ਤੁਸੀਂ, ਇੱਕ ਦਿਨ ਰਹਿ ਲਓਗੇ, ਦੋ ਦਿਨ ਰਹਿ ਲਓਗੇ, ਚਲੋ ਦਸ ਦਿਨ ਵੀ ਲਾ ਲਓਗੇ, ਬਟ ਆਉਣਾ ਆਪਣੇ ਘਰ ਹੀ ਆ ਫਿਰ ਹਨਾ। ਇਹ ਉਹ ਤੋਂ ਅਗਲੇ ਦਿਨ ਦਾ ਵਲੌਗ ਆ, ਉੱਦਣ ਮੈਂ ਉਹਨਾਂ ਕੀ ਸ਼ੂਟ ਕਰ ਪਾਈ ਹਨਾ, ਤੇ ਬਾਕੀ ਮੈਂ ਜਿਹੜਾ ਸ਼ੂਟ ਹੀ ਨਹੀਂ ਕੀਤਾ। ਇੱਥੇ ਨਮਿਸ਼ ਅਜੇ ਸੁੱਤਾ ਪਿਆ ਸੀ, ਮੈਂ ਕਿਹਾ ਚੱਲ ਇਹ ਕਮਰੇ ਦੀ ਵੀ ਨਾਲ ਹੀ ਸਫਾਈ ਕਰ ਦਿੰਦੀ ਹਨਾ। ਮੈਨੂੰ ਇਹ ਹੁੰਦਾ ਕਿ ਮੈਂ ਅਗਲੇ ਦਿਨ ਆਣ ਕੇ ਨਾ ਪੂਰੀ ਸਫਾਈ ਕੀਤੀ, ਮਤਲਬ ਡਸਟਿੰਗ ਵਗੈਰਾ ਕੀਤੀ, ਚਾਦਰਾਂ ਵਗੈਰਾ ਚੇਂਜ ਕੀਤੀਆਂ, ਸੋਫਾਂ ਦੇ ਕਵਰ ਵਗੈਰਾ ਕੀਤੇ ਹਨਾ। ਤੇ ਨਮਿਸ਼ ਸੁੱਤਾ ਸੀ ਤੇ ਮੈਂ ਕਿਹਾ ਚੱਲ ਨਾ ਸੁੱਤਾ ਵਾ, ਇਹਦੇ ਪਹਿਲਾਂ ਸੋਫਾ ਕਰ ਲੈਣੀ ਸੈੱਟ, ਫਿਰ ਜਿਹੜਾ ਬਾਅਦ ਚੋਂ ਹੋਰ ਕੁਛ ਕਰੂੰਗੀ। ਨਾਲ ਹੀ ਮੈਂ ਜਿਹੜੀ ਉਹ ਡਸਟਿੰਗ ਵਗੈਰਾ ਕਰ ਲਈ ਹੈ ਨਾ, ਐ ਚੰਗੀ ਤਰ੍ਹਾਂ ਝਾੜ ਪੂੰਝ ਕੀਤੀ ਅੱਜ, ਸਾਰੇ ਡਸਟਿੰਗ ਵਗੈਰਾ ਕੀਤੀ ਪੂਰੇ ਸਾਰੇ ਕਮਰਿਆਂ ਦੇ ਵਿੱਚੋਂ ਐਨ ਸਾਰੀ ਚੰਗੀ ਤਰ੍ਹਾਂ।
ਚੀਜ਼ਾਂ ਥਾਂ ਥਾਈਂ ਰੱਖੀਆਂ ਜਿਹੜੀਆਂ ਟਿਕਾਣੇ ਹੈ ਨਾ। ਕਮਰਾ ਸੈੱਟ ਹੋਵੇ ਤਾਂ ਵਧੀਆ ਲੱਗਦਾ ਨਾ ਮੈਨੂੰ। ਜਿੰਨਾ ਕਮਰਾ ਨਾ ਆਪਣਾ ਵੀਡੀਓ 'ਚ ਸੋਹਣਾ ਲੱਗਦਾ ਨਾ, ਉੱਦਾਂ ਨਹੀਂ ਲੱਗਦਾ, ਬਟ ਸੋਹਣਾ ਤਾਂ ਹੈਗਾ ਕਮਰਾ। ਬਟ ਇਹ ਆਪਣੇ ਹੱਥ ਵੱਸ ਆ ਕਿ ਮਤਲਬ ਕਿੱਦਾਂ ਆਪਾਂ ਮਤਲਬ ਸਵਾਰ ਕੇ ਚੀਜ਼ ਨੂੰ ਰੱਖਣਾ ਵਾ, ਹੈ ਨਾ। ਇਹ ਥੋੜ੍ਹੀ ਵੀ ਚੀਜ਼ ਹੋਏ, ਉਹਨੂੰ ਸਵਾਰ ਕੇ ਰੱਖਿਆ ਹੋਵੇ ਅਤੇ ਉਹਨੂੰ ਸਾਫ਼ ਸਫਾਈ ਕੀਤੀ ਹੋਵੇ ਤਾਂ ਵਧੀਆ ਲੱਗਦਾ ਸਗੋਂ, ਹੈ ਨਾ। ਅਲਮਾਰੀਆਂ 'ਤੇ ਘੱਟਾ ਬਹੁਤ ਜ਼ਿਆਦਾ ਸੀ ਅਤੇ ਸਾਰਾ ਡਸਟਿੰਗ ਕੀਤੀ। ਇਹ ਕਿ ਬੱਚੇ ਦੇ ਨਾਲ ਹੁੰਦਾ ਨਹੀਂ ਆ, ਅਤੇ ਦੂਜੇ ਕੁ ਦਿਨ ਮੈਂ ਡਸਟਿੰਗ ਜਿਹੜਾ ਉਹ ਕਰ ਦਿੰਦੀ ਹਾਂ। ਜੇ ਮੇਰੇ ਕੋਲ ਰੋਜ਼ ਹੋਵੇ ਤਾਂ ਮੈਂ ਰੋਜ਼ ਵੀ ਕਰ ਦਿੰਦੀ ਹਾਂ, ਇਹ ਨਹੀਂ ਮੈਂ ਇਗਨੋਰ ਕਰਦੀ ਹਾਂ। ਜਦੋਂ ਮੇਰੇ ਕੋਲ ਟਾਈਮ ਹੁੰਦਾ ਤਾਂ ਮੈਂ ਕਰ ਦਿੰਦੀ ਹਾਂ ਡਸਟਿੰਗ ਵਗੈਰਾ। ਫਰਿੱਜ ਵਗੈਰਾ ਕਲੀਨ ਕੀਤੀ। ਫਰਿੱਜ ਨੂੰ ਤਾਂ ਚਲੋ ਮੈਂ ਕਲੀਨ ਕਰਦੀ ਰਹਿੰਦੀ ਹਾਂ ਨਾ, ਕੋਈ ਨਾ ਕੋਈ ਮਤਲਬ ਖਾਨਾ ਕੱਢ ਕੇ ਨਾ ਅਤੇ ਮੈਂ ਸਾਫ਼ ਕਰਦੀ ਰਹਿੰਦੀ ਹਾਂ ਕਿ ਗੰਦਗੀ ਨਹੀਂ ਚੰਗੀ ਲੱਗਦੀ ਹੈਗੀ, ਹੈ ਨਾ, ਇਸ ਕਰਕੇ। ਚਲੋ ਜੀ, ਆਪਾਂ ਆ ਗਏ ਹੁਣ ਰਸੋਈ 'ਚ। ਰਸੋਈ 'ਚ ਬਣਾ ਲੈਂਦੇ ਆਪਾਂ ਨਾਸ਼ਤਾ। ਅਤੇ ਨਾਸ਼ਤਾ ਮੈਂ ਪਰੌਂਠੀਆਂ ਬਣਾਈਆਂ ਸੀ ਅਤੇ ਨਾਲ ਸਬਜ਼ੀ ਬਣੀ ਪਈ ਸੀ, ਅਤੇ ਮੈਂ ਕਿਹਾ ਚੱਲ ਜਲਦੀ ਜਲਦੀ ਨਾਸ਼ਤਾ ਬਣਾ ਲੈਂਦੇ। ਮੈਨੂੰ ਇਹ ਹੁੰਦਾ ਕਿ ਬੱਚੇ ਦੇ ਨਾ ਸੁੱਤੇ ਸੁੱਤੇ ਮੈਂ ਜਿਹੜਾ ਕੰਮ ਕਰ ਲਾਂ ਨਾ, ਉਹੀ ਵਧੀਆ ਸਗੋਂ। ਅਤੇ ਆਪਾਂ ਦੇ ਵਲੋਗ ਨੂੰ ਜਿਹੜਾ ਵਾ ਪੂਰੀ ਸਪੋਰਟ ਕਰੋ ਅਤੇ ਪੂਰਾ ਵੇਖਿਆ ਕਰੋ ਵਲੋਗ ਨੂੰ। ਵਲੋਗ ਜਿਹੜੇ ਕੰਟੀਨਿਊ ਨਹੀਂ ਹੋ ਪਾ ਰਹੇ, ਕਿਉਂਕਿ ਨਾ ਇਹ ਇੱਕ ਤਾਂ ਜਿਹੜਾ ਵਾ ਬੱਚੇ ਦੇ ਨਾਲ ਟਾਈਮ ਨਹੀਂ ਲੱਗਦਾ ਹੈਗਾ, ਦੂਜਾ ਬਾਰਿਸ਼ ਨੇ ਬਹੁਤ ਤੰਗ ਕੀਤਾ ਹੋਇਆ ਵਾ ਅਤੇ ਮਤਲਬ ਰਾਤ ਬਿਲਕੁਲ ਵੀ ਨੀਂਦ ਨਹੀਂ ਆਉਂਦੀ ਜਦੋਂ ਬਾਰਿਸ਼ ਆਉਣੀ ਸ਼ੁਰੂ ਹੋ ਜਾਂਦੀ ਹੈ ਅਤੇ ਪਾਣੀ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ, ਫਿਰ ਉਹਦੇ ਵੱਲ ਹੀ ਧਿਆਨ ਹੁੰਦਾ ਵਾ। ਅਤੇ ਫਿਰ ਇਹ ਆ ਕਿ ਮੈਂ ਉੱਧਰ ਹੋ ਜਾਂਦੀ ਹਾਂ, ਘਰ ਦੀ ਸਫਾਈ ਵਗੈਰਾ ਕਰਨ ਲੱਗ ਜਾਂਦੀ ਹਾਂ ਅਤੇ ਜਿਹੜਾ ਵਲੋਗ ਜਿਹੜਾ ਉਹ ਰਹਿ ਜਾਂਦਾ ਵਾ ਅਤੇ ਵਲੋਗ ਕੰਟੀਨਿਊ ਹੋ ਹੀ ਨਹੀਂ ਪਾਉਂਦਾ।
ਲਓ ਜੀ, ਸਾਰਾ ਕੰਮ ਹੋ ਚੁੱਕਿਆ ਵਾ, ਸਾਰਾ ਹੀ ਸਫਾਈਆਂ ਵਗੈਰਾ ਹੋ ਗਈਆਂ ਵਾ ਤੇ ਕੱਪੜੇ ਵਗੈਰਾ ਸੁੱਕਣੇ ਪੈ ਗਏ ਆ, ਧੁੱਪ ਗਏ ਆ। ਤੁਸੀਂ ਕਹਿ ਰਹੇ ਹੋਗੇ ਮਤਲਬ ਹਜੇ ਨਾਈਟ ਸੂਟ 'ਚ ਹੀ ਤੇ ਹੁਣ ਸਾਰਾ ਮੇਕਅਪ ਕਰ ਲਿਆ। ਮੈਂ ਮੇਕਅਪ ਕੀਤਾ, ਇੱਕ ਕਿੱਟ ਦਾ ਨਾ ਰਿਵਿਊ ਕੀਤਾ ਮੈਂ ਆਹ ਵਾਲੀ ਦਾ, ਬਲੂ ਹੈਵਨ ਦੀ। ਇਹ ਮੈਂ ਮਿੰਤਰਾ ਤੋਂ ਮੰਗਾਈ ਸੀ, ਬੜੀ ਸਸਤੀ ਕਿੱਟ ਆ। ਜੇ ਤੁਸੀਂ ਵੀ ਮੰਗਾਉਣਾ ਚਾਹੁੰਦੇ ਤੇ ਮੰਗਵਾ ਸਕਦੇ ਜੇ ਤੁਸੀਂ, ਹੈ ਨਾ। ਮੈਂ ਮੈਨੂੰ ਮਿਲੀ ਆ ਤਿੰਨ ਸੌ ਇਕਹੱਤਰ ਰੁਪਏ ਦੀ ਤੇ ਇਹ 'ਚ ਸਾਰਾ ਮੇਕਅਪ ਹੁੰਦਾ, ਆਈ ਸ਼ੈਡੋ, ਜਿੱਦਾਂ ਵੀ ਮੈਂ ਮੇਕਅਪ ਕੀਤਾ ਕੰਪਲੀਟਲੀ ਸਾਰਾ ਹੁੰਦਾ, ਸਾਰੀ ਕਿੱਟ ਵਾ ਇਹਦੇ ਵਿੱਚ। ਤੇ ਤੁਸੀਂ ਵੀ ਲੈਣਾ ਚਾਹੋ ਤੇ ਲੈ ਸਕਦੇ ਜੇ, ਹਨਾ। ਤੇ ਮੈਂ ਦੂਜੀ ਚੈਨਲ ਵਾਸਤੇ ਵੀਡੀਓ ਬਣਾਈ ਸੀ, ਇਸ ਕਰਕੇ ਮੈਨੂੰ ਤਿਆਰ ਹੋਣਾ ਪਿਆ ਤੇ ਮੈਂ ਇਸ ਕਿੱਟ ਦਾ ਰਿਵਿਊ ਕੀਤਾ ਸੀ। ਬਹੁਤ ਹੀ ਵਧੀਆ ਕਿੱਟ ਆ ਇਹ। ਤੇ ਤੁਸੀਂ ਵੀ ਮਤਲਬ ਕੰਪਲੀਟਲੀ ਕੋਈ ਕਿੱਟ ਲੈਣਾ ਚਾਹੁੰਦੇ ਜੇ, ਮੇਕਅਪ ਕਰਨ ਦਾ ਤੁਹਾਨੂੰ ਸ਼ੌਂਕ ਆ, ਹਨਾ, ਜਾਂ ਤੁਸੀਂ ਸ਼ੁਰੂਆਤ ਕਰਨਾ ਚਾਹੁੰਦੇ ਜੇ, ਤੇ ਤੁਸੀਂ ਇਹ ਵਾਲੀ ਕਿੱਟ ਜਿਹੜੀ ਪਰਚੇਜ ਕਰ ਸਕਦੇ ਜੇ ਤੇ ਬਹੁਤ ਹੀ ਵਧੀਆ। ਤੇ ਦੋ ਲਿਪਸਟਿਕ ਮਿਲੀਆਂ ਸੀ, ਇੱਕ ਰੈੱਡ, ਇੱਕ ਬਰਾਊਨਿਸ਼ ਤੇ ਇਹਦੇ ਵਿੱਚ। ਤੇ ਮੈਂ ਤੁਹਾਨੂੰ ਵਿਖਾ ਦਿੰਦੀ ਇੱਕ, ਆਹ ਵੇਖੋ। ਤੇ ਇੰਨੇ ਸਾਰੇ ਪ੍ਰੋਡਕਟ ਤੁਹਾਨੂੰ ਮਿਲ ਜਾਂਦੇ ਇਹਦੇ ਵਿੱਚ, ਹਨਾ। ਆਹ ਵੇਖੋ, ਸਿੰਦੂਰ ਵੀ ਮਿਲ ਜਾਂਦਾ ਵਾ। ਇਹ ਸੰਦੂਰ ਆ ਰੈੱਡ ਕਲਰ ਦਾ, ਕਾਫੀ ਦੇਰ ਤੱਕ ਜਿਹੜੀਆਂ ਇਹ ਚੱਲ ਜਾਂਦੀਆਂ। ਆ ਲਿਪਸ ਲਿਪਸਟਿਕ ਆ ਲਿਕੁਇਡ ਤੇ ਇੱਕ ਡਰਾਈ ਮਿਲ ਜਾਂਦੀ ਆ, ਇਹ ਕੱਜਲ ਵਗੈਰਾ ਵੀ ਮਿਲ ਜਾਂਦੇ ਆ। ਆਹ ਵੇਖੋ, ਮਸਕਾਰਾ ਵਾ ਤੇ ਆ ਕਾਜਲ ਵਾ, ਆਈਬ੍ਰੋ ਪੈਨਸਲ ਵੀ, ਕੰਪਲੀਟਲੀ ਤੁਹਾਨੂੰ ਸਾਰੀ ਕਿੱਟ ਜਿਹੜੀ ਉਹ ਮਿਲ ਜਾਂਦੀ ਹੈ। ਤੇ ਇਹਦੇ ਵਿੱਚ ਜਿਹੜਾ ਵਾ ਕਿੱਟ ਇਦਾਂ ਦੀ ਹੈ ਰੈੱਡ ਕਲਰ ਦੀ, ਤੇ ਇਹਦੇ ਉੱਪਰ ਜਿਹੜਾ ਉਹ ਲਿਖਿਆ ਹੋਇਆ ਬਲੂ ਹੈ, ਉਹਨਾਂ ਬ੍ਰਾਈਡਲ ਮੇਕਅਪ ਕਿੱਟ ਲਿਖਿਆ ਹੋਇਆ ਵਾ। ਤੇ ਇਹ ਤੁਸੀਂ ਲੈਣਾ ਚਾਹੁੰਦੇ ਤੇ ਲੈ। ਤੇ ਹੁਣ ਮੈਂ ਗਰਮੀ ਇੰਨੀ ਜ਼ਿਆਦਾ ਲੱਗਦੀ ਪਈ ਆ, ਇੱਕ ਮੇਰਾ ਬੇਟਾ ਪਰੇਸ਼ਾਨ ਕਰਦਾ ਪਿਆ ਉਹ, ਤੇ ਮੈਂ ਲੱਗੀ ਮੇਕਅਪ ਵੀ ਲਾਉਣ ਤੇ ਡਰੈਸ ਲੱਗੀ ਮੈਂ ਚੇਂਜ ਕਰਨ। ਤੇ ਵਲੌਗ ਨੂੰ ਆਪਾਂ ਕੰਟੀਨਿਊ ਰੱਖਾਂਗੇ, ਪਹਿਲੇ ਮੈਂ ਚੇਂਜ ਕਰ ਲਾਂ ਤੇ ਫਿਰ ਵਲੌਗ ਨੂੰ ਕੰਟੀਨਿਊ ਰੱਖਦੇ। ਬੱਚਿਆਂ ਨਾਲ ਬੜਾ ਹੀ ਔਖਾ ਹੁੰਦਾ ਵੀਡੀਓ ਬਣਾਉਣਾ, ਭਾਵੇਂ ਕਿਸੇ ਵੀ ਚੈਨਲ ਵਾਸਤੇ ਬਣਾਉਣੀ ਹੈ ਨਾ, ਬੱਚਿਆਂ ਨਾਲ ਬਹੁਤ ਪਰੇਸ਼ਾਨੀ ਹੁੰਦੀ ਆ।
ਲਓ ਜੀ, ਇਹ ਹੈਗਾ ਦੋ ਦਿਨਾਂ ਦਾ ਮਿਕਸ ਵਲੌਗ। ਤੇ ਪਹਿਲਾਂ ਤੇ ਮੈਂ ਦੂਜੀ ਵੀਡੀਓ ਬਣਾਈ, ਪਹਿਲੇ ਮੈਂ ਪਹਿਲੇ ਨਾਈਟ ਸੂਟ ਪਾਇਆ, ਫਿਰ ਉਹ ਲਾਇਆ, ਫਿਰ ਮੈਂ ਡਰੈ ਸੂਟ ਪਾਇਆ, ਫਿਰ ਮੈਂ ਦੂਸਰੇ ਚੈਨਲ ਲਈ ਵੀਡੀਓ ਬਣਾਈ, ਫਿਰ ਮੈਂ ਜਿਹੜਾ ਨਾਈਟ ਸੂਟ ਇਹ ਵਾਲਾ ਚੇਂਜ ਕੀਤਾ। ਓਨੇ ਚਿਰ ਨੂੰ ਆਂਟੀ ਆ ਗਈ, ਮੈਂ ਕਿਹਾ ਚੱਲ ਆਂਟੀ ਦਾ ਫਾਇਦਾ ਲੈ ਲੈਂਦੇ ਥੋੜ੍ਹਾ ਜਿਹਾ ਅਤੇ ਜਿਹੜੀ ਛੱਤ ਉਹ ਧੋ ਲੈਂਦੇ ਹਾਂ। ਛੱਤ ਪਾਈਪ ਨੇ ਇੰਨੀ ਗੜਬੜ ਕੀਤੀ, ਮਤਲਬ ਮੈਂ ਪਾਈਪ ਲਾਉਂਦੀ ਸੀ ਅਤੇ ਲੱਥ ਜਾਂਦੀ ਸੀ, ਲਾਉਂਦੀ ਸੀ ਅਤੇ ਲੱਥ ਜਾਂਦੀ ਸੀ, ਅਤੇ ਬਹੁਤ ਤੰਗ ਕੀਤਾ ਮੈਨੂੰ, ਕਦੀ ਉੱਪਰ ਕਦੀ ਥੱਲੇ ਜਾਣਾ ਪੈਂਦਾ ਸੀ। ਮੈਂ ਕਿਹਾ ਚਲੋ ਨਾ ਖ ਛੱਡੋ ਖਹਿੜਾ, ਪਾਈਪ ਲਾਉਣੀ ਨਹੀਂ, ਮੈਨੂੰ ਭਾਵੇਂ ਬਾਲਟੀਆਂ ਨਾਲ ਹੀ ਪਾਣੀ ਜਿਹੜਾ ਪਾਉਣਾ ਪਏ। ਅਤੇ ਆਂਟੀ ਕਹਿੰਦੇ ਨਹੀਂ ਲਾ ਦੇ ਪਾਈਪ, ਪੰਜ ਮਿੰਟ ਪੰਜ ਦਸ ਮਿੰਟ ਲੱਗਣੇ, ਛੱਤ ਜਿਹੜੀ ਧੁੱਪ ਜਾਣੀ ਹੈ ਨਾ। ਉਹਨਾਂ ਦੀ ਇਹ ਗੱਲ ਆ ਕਿ ਉਹ ਮਨਾ ਨਹੀਂ ਕਰਦੇ ਹੈਗੇ ਕਿਸੇ ਵੀ ਗੱਲ ਨੂੰ, ਜਿਹੜਾ ਮੈਂ ਕੋਈ ਵੀ ਕੰਮ ਕਹਿ ਦਾਂ ਨਾ ਤਾਂ ਕਦੀ ਮਨਾ ਨਹੀਂ ਕੀਤਾ ਹੈਗਾ, ਕਰ ਦੇਣਾ ਕੰਮ, ਭਾਵੇਂ ਉਹ ਵੇਲੇ ਕੁਵੇਲੇ ਕਰਨ, ਭਾਵੇਂ ਜਿੱਦਾਂ ਮਰਜ਼ੀ ਹੈ ਨਾ, ਅਤੇ ਉਹ ਕੰਮ ਕਰ ਦਿੰਦੇ ਆ। ਅਤੇ ਮਸ਼ੀਨ ਜਿਹੜੀ ਉਹ ਖਰਾਬ ਹੋਈ ਆ ਅਤੇ ਸਿਰਫ ਜਿਹੜੀ ਉਹ ਸੁਕਾਉਂਦੀ ਨਹੀਂ ਆ ਕੱਪੜੇ, ਅਤੇ ਇੱਦਾਂ ਹੀ ਜਿਹੜੇ ਕੱਪੜੇ ਪਾਏ ਸਵੇਰ ਤੋਂ ਲੈ ਕੇ ਫਿਰ ਸ਼ਾਮ ਤੱਕ ਜਿਹੜੇ ਉਹ ਸੁੱਕ ਜਾਂਦੇ ਆ ਕੱਪੜੇ, ਅਤੇ ਫਿਰ ਆਪਾਂ ਜਿਹੜੇ ਉਹ ਲਾਹ ਲੈਂਦੇ ਹਾਂ। ਅਤੇ ਛੱਤ ਜਿਹੜੀ ਸੀ ਉਹ ਐਨ ਧੋ ਲਈ ਸੀ। ਇੱਕ ਤਾਂ ਬਾਰਿਸ਼ ਨੇ ਮੱਤ ਮਾਰੀ, ਬਾਰਿਸ਼ ਨਾਲ ਵੀ ਧੁੱਪ ਜਾਂਦੀ ਆ ਛੱਤ ਦੀ, ਕੋਈ ਗੱਲ ਨਹੀਂ, ਸਾਰੇ ਬੂਟਿਆਂ ਵਗੈਰਾ ਨੂੰ ਪਾਣੀ ਚਲ ਜਾਂਦਾ ਵਾ, ਛੱਤ ਧੁੱਪ ਜਾਂਦੀ ਹੈ ਸਾਰੀ। ਸਾਫ਼ ਸਫਾਈ ਜਿਹੜੀ ਉੱਦਾਂ ਵੀ ਵਧੀਆ ਲੱਗਦੀ ਆ ਨਾ। ਛੱਤ ਸਾਡੀ ਨਾ ਨੀਵੀਂ ਆ ਅਤੇ ਉਹ ਨਾ ਸਾ ਸਾਡੀ ਛੱਤ 'ਤੇ ਸਭ ਦਾ ਧਿਆਨ ਜਿਹੜਾ ਉਹ ਪੈ ਜਾਂਦਾ ਵਾ ਹੈ ਨਾ। ਆਪਾਂ ਜਦੋਂ ਉੱਪਰੋਂ ਵੇਖਦੇ ਹਾਂ ਨੀਚੇ, ਅਤੇ ਨੀਚੇ ਵਾਲੇ ਜਿਹੜੇ ਆ ਫਲੋਰ ਉਹ ਆਸਾਨੀ ਨਾਲ ਦਿਖ ਜਾਂਦੇ ਸਾਨੂੰ, ਅਤੇ ਸਾਨੂੰ ਇਹ ਹੁੰਦਾ ਕਿ ਛੱਤ ਜਿਹੜੀ ਉਹ ਨੀਟ ਐਂਡ ਕਲੀਨ ਹੋਵੇ ਹੈ ਨਾ, ਸਾਫ਼ ਸੁਥਰੀ ਹੋਵੇ ਅਤੇ ਵਧੀਆ ਲੱਗਦਾ। ਅਤੇ ਜਦੋਂ ਆਪਾਂ ਛੱਤ ਧੋਂਦੇ ਹਾਂ ਤਾਂ ਫਿਰ ਸਾਡਾ ਵਿਹੜਾ ਵੀ ਗਿੱਲਾ ਹੋ ਜਾਂਦਾ, ਪੌੜੀਆਂ ਵੀ ਗਿੱਲੀਆਂ ਹੋ ਜਾਂਦੀਆਂ ਵਾ, ਬਾਹਰ ਵਾਲਾ ਕਮਰਾ ਵੀ ਗਿੱਲਾ ਹੋ ਜਾਂਦਾ। ਫਿਰ ਉੱਥੇ ਵੀ ਜਿਹੜਾ ਵੀ ਆਂਟੀ ਨੇ ਸਾਰੇ ਪੋਚੇ ਵਗੈਰਾ ਲਗਾ ਕੇ ਅਤੇ ਪੌੜੀਆਂ ਵੀ ਐਨ ਚੰਗੀ ਤਰ੍ਹਾਂ ਉਹਨੇ ਧੋ ਦਿੱਤੀਆਂ। ਅਤੇ ਜਿਹੜਾ ਸਾਰਾ ਕੰਮ ਜਿਹੜਾ ਉਹ ਕਰਕੇ ਗਏ ਸੀ ਆਂਟੀ। ਪਹਿਲਾਂ ਆਪਾਂ ਜਿਹੜਾ ਹੀ।
ਲਓ ਜੀ, ਚੇਂਜ ਕਰ ਲਿਆ ਬਸ, ਤੇ ਮੇਰਾ makeup ਲੱਗਾ ਅਜੇ ਵੀ, ਆਈਲਾਈਨਰ ਜਿਹਾ ਲੱਗਾ। ਤੇ ਆਂਟੀ ਆ ਗਏ ਸੀ, ਜਿੱਦਾਂ ਸਫਾਈ ਵਗੈਰਾ ਕਰ ਲਈ ਹੈ, ਤੇ ਜਿਹੜਾ ਮੈਂ ਕਿਹਾ ਚਾਹ ਪਿਆ ਦਿੰਨੇ ਆਂਟੀ ਨੂੰ, ਤੇ ਚਾਹ ਪੀ ਕੇ ਵਲੌਗ the and ਕਰਦੇ ਹਾਂ। ਕਾ- ਕਾਫੀ ਜ਼ਿਆਦਾ ਥੱਕ ਚੁੱਕੇ ਹਾਂ। ਤੇ ਇਹ ਸੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗੇ ਤਾਂ ਵੀਡੀਓ ਲਾਈਕ ਸ਼ੇਅਰ ਕਰਦਿਆ ਕਰੋ, ਚੈਨਲ ਕਰਦਿਆ ਕਰੋ ਸਬਸਕ੍ਰਾਈਬ, ਤੇ ਮਿਲਦੇ ਹਾਂ ਕਿਸੇ ਅਗਲੇ ਵਲੌਗ 'ਚ। ਤਦ ਤੱਕ ਲਈ ਬਾਏ ਬਾਏ।